ਚਾਰ ਦਿਨ ਮੌਜਾਂ ਮਾਰ ਕੇ ਲਾ ਕੇ ਸੁੱਖਾਂ ਦੇ ਸਮੁੰਦਰਾਂ ਚ ਤਾਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ। ਦਰ ਵਿੱਚੋਂ ਕੂੰਜਣੀ ਖੜੀ ਉੱਡੀ ਜਾਂਦੀ ਵੇ ਵਿਚਾਰੀ ਕੁਰਲਾਵੇ। ਧੀਆਂ ਗਵਾਂ ਕਾਮਿਆਂ ਦੀ ਕੋਈ ਪੇਸ਼ ਨਾ ਅਮੜੀਏ ਜਾਵੇ। ਕੱਲ ਤੱਕ ਰਾਜ ਕਰਿਆ, ਅੱਜ ਖੁੱਸ ਗਈ ਹਕੂਮਤ ਸਾਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ। ਅੱਛਾ ਸੁੱਖੀ ਵਸੇ ਅੰਮੀਏ ਮੇਰੇ ਰਾਜੇ ਬਾਬਲ ਦਾ ਖੇੜਾ। ਅਸੀਂ ਕਿਹੜਾ ਨਿੱਤ ਆਵਣਾ, ਸਾਡਾ ਵੱਜਣਾ ਸਬੱਬ ਨਾਲ ਗੇੜਾ। ਧੀਆਂ ਪਰਦੇਸਣਾ ਦੀ ਹੁੰਦੀ ਚਿੜੀਆਂ ਦੇ ਵਾਂਗ ਉਡਾਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ। ਬਾਪੂ ਤੇਰੇ ਪਿਆਰ ਸਦਕਾ ਅਸਾਂ ਰੱਜ ਰੱਜ ਪੈਨੇ ਹੰਢਾਇਆ। ਪੱਗ ਤੇਰੀ ਰੱਖੀ ਸਾਂਭ ਕੇ, ਇਹਨੂੰ ਦਾਗ ਨਾ ਹਵਾ ਜਿੰਨਾ ਲਾਇਆ। ਇੱਕ ਰਾਤ ਹੋਰ ਰੱਖ ਲੈ ਜਾਵਾਂ ਬਾਬਲਾ ਤੇਰੇ ਬਲਿਹਾਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ। ਆਓ ਸਹੀ ਆਓ ਮਿਲ ਲੋ, ਮੁੜ ਇਕੱਠੀਆਂ ਸਬੱਬ ਨਾਲ ਬਹਿਣਾ। ਤੁਸੀਂ ਵੀ ਤਾਂ ਮੇਰੇ ਮੰਗਲਾ ਸਦਾ ਬੈਠਣਾ ਜੇ ਤੋਂ ਵਿੱਚ ਰਹਿਣਾ। ਵੱਡੀਆਂ ਮਜਾਜਾਂ ਵਾਲਿਓ, ਤੁਹਾਡੀ ਚਾਰ ਦਿਨ ਦੀ ਮੁੱਖ ਤਿਆਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ।